ਕਮਲ ਕੌਰ ਭਾਬੀ ਦਾ ਕਤਲ ਹੁੰਦਾ ਹੈ, Amritpal Mehron ਹੋਣਾ ਦਾ ਨਾਮ ਚਰਚਾ ਦੇ ਵਿੱਚ ਆਉਂਦਾ ਹੈ, ਕੋਈ ਵਿਰੋਧ ਕਰਦਾ ਹੈ ਤੇ ਕੋਈ ਸਾਥ ਦਿੰਦਾ ਹੈ, ਕੋਈ ਯੋਧਾ ਕਹਿੰਦਾ ਹੈ। ਪੈਸਿਆਂ ਦੇ ਵੱਲੋਂ ਵੀ ਸੇਵਾ ਕੀਤੀ, ਪਿਆਰ ਨਾਲ ਵੀ ਸਮਝਾਇਆ, ਪਰ ਇਹ ਕੁੜੀ ਸਮਝੀ ਨਹੀਂ।
ਤੇ ਜੇ ਪਿਆਰ ਨਾਲ ਨਹੀਂ ਸਮਝਾਇਆ ਤਾਂ ਮੌਤ ਦੇ ਘਾਟ ਉਤਾਰ ਦੋ ਜੀ ਉਹਨੂੰ। ਕੋਈ ਇਹਨੇ ਸਮਝਾਇਆ ਨਹੀਂ, ਸਿਰਫ ਉਲਟਾ ਉਹ ਤੋਂ ਪੈਸੇ ਮੰਗਦੇ ਸੀ। ਇਹ ਗੱਲ ਚੱਲਦੀ ਪਈ ਹੈ ਵਿੱਚ ਵਾਲੀ ਕਿ ਪੰਜਾਹ ਹਜ਼ਾਰ ਰੁਪਏ ਐਡ ਮੰਗਦੇ ਸੀ, ਜਿਹਦੇ ਕਾਰਨ ਕੁੜੀ ਨਹੀਂ ਮੰਨਦੀ ਸੀ। ਗਰੀਬ ਬੰਦੇ ਨੂੰ ਟਾਰਗੇਟ ਕੀਤਾ ਇਹਨਾਂ ਨੇ। ਜੇ ਕੋਈ ਬਰਾਬਰ ਦਾ ਹੋਵੇ ਨਾ, ਫਿਰ ਪਤਾ ਲੱਗਦਾ ਇਹਨਾਂ ਨੂੰ। ਜਿਹੜੀ ਵੀ ਵੀਡੀਓ ਬਣਾਉਂਦੇ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਦਾਂ ਦੇ ਵੀਡੀਓ ਵੀ ਨਾ ਬਣਾਵੇ। ਦੇਖੋ, ਉਹ ਤਰੀਕਾ ਗਲਤ ਸੀਗਾ, ਲੱਚਰਤਾ ਕੋਈ ਇੱਦਾਂ ਵੀਡੀਓ ਬਣਾ ਕੇ ਕੰਟੈਂਟ ਪਾਉਣਾ, ਉਹ ਬਿਲਕੁਲ ਗਲਤ ਸੀ। ਕਿਤੇ ਨਾ ਕਿਤੇ ਇੱਕ ਪਾਸੇ ਝਾ ਝਾਤੀ ਮਾਰੀ ਜਾਵੇ ਕਿ ਉਹਨੂੰ ਜਾਨ ਤੋਂ ਮਾਰ ਦਿੱਤਾ ਗਿਆ, ਬਿਲਕੁਲ ਗਲਤ ਤਰੀਕਾ ਸੀਗਾ। ਕਦੇ ਕੰਪਲੇਂਟ ਦਿੱਤੀ Amritpal Mehron ਨੂੰ? ਕਦੇ ਕੰਪਲੇਂਟ ਨਹੀਂ। ਦਿਖਾ ਦਿਓ।
ਜਿਹੜਾ ਕਿ ਲੁਧਿਆਣਾ ਦੇ ਵਿੱਚ ਯੋਧੇ ਵਜੋਂ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪੋਸਟਰ ਲੱਗੇ ਨੇ, ਉਹਦੇ ਤੇ ਕੀ ਰਾਏ ਰੱਖਦੇ ਹੋ?
ਕਿਸ ਗੱਲ ਦਾ ਯੋਧਾ ਜੀ? ਜਿਹੜਾ Punjab ਛੱਡ ਕੇ ਭੱਜ ਗਿਆ, ਉਸ ਗੱਲ ਦੇ ਪੋਸਟਰ ਲੱਗੇ, ਉਸ ਲਈ ਇਹਨੂੰ ਯੋਧਾ ਦੱਸਿਆ ਜਾਂਦਾ। ਕੁੜੀ ਨਾਲ ਧੱਕਾ ਕੀਤਾ ਔਰ ਗਰੀਬ ਬੰਦੇ ਨਾਲ ਧੱਕਾ ਕੀਤਾ, ਉਹ ਪਰਦੇਸੀ ਕੁੜੀ ਨਾਲ ਧੱਕਾ ਕੀਤਾ ਇਹਨੇ। ਦੇਖੋ, ਅਸੀਂ ਉਸ ਪਰਿਵਾਰ ਨਾਲ ਉਹਨੂੰ ਇਨਸਾਫ ਦਵਾ ਕੇ ਛੱਡਾਂਗੇ। ਜਿੱਥੇ ਹੁਣ ਭੱਜਿਆ ਨਾ ਇਹ ਅੰਮ੍ਰਿਤਪਾਲ, ਭੱਜਿਆ ਫਿਰਦਾ, ਜਿੱਥੇ ਮਰਜ਼ੀ ਭੱਜ ਲੇ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਪਿਛਲੇ ਦਿਨੀ ਕਮਲ ਕੌਰ ਭਾਬੀ ਦਾ ਕਤਲ ਹੁੰਦਾ ਹੈ, ਜਿਸ ਤੋਂ ਬਾਅਦ ਹਰ ਕਿਤੇ ਇਹ ਜਾ- ਇਹ ਮਸਲਾ ਜਿਹੜਾ ਭਖ ਜਾਂਦਾ ਹੈ। Amritpal Mehron ਹੋਣਾ ਦਾ ਨਾਮ ਚਰਚਾ ਦੇ ਵਿੱਚ ਆਉਂਦਾ ਹੈ, ਕੋਈ ਵਿਰੋਧ ਕਰਦਾ ਹੈ ਤੇ ਕੋਈ ਸਾਥ ਦਿੰਦਾ ਹੈ, ਕੋਈ ਯੋਧਾ ਕਹਿੰਦਾ ਹੈ। ਤਾਂ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਕਤਲ ਕਰਨਾ ਗਲਤ ਸੀ, ਕਤਲ ਨਹੀਂ ਕਰਨਾ ਚਾਹੀਦਾ ਸੀ, ਪਿਆਰ ਨਾਲ ਸਮਝਾਉਣਾ ਚਾਹੀਦਾ ਸੀ। ਸਿਮਰਨਜੀਤ ਸਿੰਘ ਜੀ, ਜਿਹੜਾ ਕ- ਕੰਚਨ ਕੁਮਾਰੀ ਤੋਂ ਕਮਲ ਕੌਰ ਕਹਿ ਕੇ ਲੱਚਰਤਾ ਫੈਲਾਉਣਾ, ਕਿੰਨਾ ਕੁ ਇਸ ਗੱਲ ਨੂੰ ਕਿੰਨਾ ਕੁ ਸਹੀ ਤੇ ਕਿੰਨਾ ਕੁ ਗਲਤ ਸਮਝਦੇ ਹੋ?
ਦੇਖੋ, ਉਹ ਤਰੀਕਾ ਗਲਤ ਸੀਗਾ, ਲੱਚਰਤਾ ਕੋਈ ਇੱਦਾਂ ਵੀਡੀਓ ਬਣਾ ਕੇ ਕੰਟੈਂਟ ਪਾਉਣਾ, ਉਹ ਬਿਲਕੁਲ ਗਲਤ ਸੀ, ਬਿਲਕੁਲ ਗਲਤ ਸੀਗਾ। ਪਰ ਲੇਕਿਨ ਕਿਤੇ ਨਾ ਕਿਤੇ ਇੱਕ ਪਾਸੇ ਝਾ ਝਾਤੀ ਮਾਰੀ ਜਾਵੇ ਕਿ ਉਹਨੂੰ ਜਾਨ ਤੋਂ ਮਾਰ ਦਿੱਤਾ ਗਿਆ, ਬਿਲਕੁਲ ਗਲਤ ਤਰੀਕਾ ਸੀਗਾ। ਇੰਟੈਲੀਜੈਂਸ ਕਾਹਦੇ ਬਾਰੇ, ਕਿਸ ਗੱਲ ਲਈ ਬੈਠੀ ਹੈ ਤੇ ਸਾਈਬਰ ਕਿਸ ਲਈ ਬੈਠੀ ਹੈ? ਕਦੇ ਕੰਪਲੇਂਟ ਦਿੱਤੀ Amritpal Mehron ਨੂੰ? ਕਦੇ ਕੰਪਲੇਂਟ ਨਹੀਂ। ਦਿਖਾ ਦਿਓ।
ਉਹ ਤੇ ਕਹਿ- ਉਹ ਤੇ ਕਹਿ ਰਹੇ ਨੇ ਕਿ ਮੈਂ ਕੰਪਲੇਂਟ ਦਿੱਤੀ ਹੈ, ਮੈਂ ਸੇਵਾ ਵੀ ਅ, ਉਹਨਾਂ ਦੀ ਜਿਹੜੀ ਕਿ ਜਿਹੜੇ ਪੈਸਿਆਂ ਦੇ ਵੱਲੋਂ ਵੀ ਸੇਵਾ ਕੀਤੀ, ਪਿਆਰ ਨਾਲ ਵੀ ਸਮਝਾਇਆ, ਪਰ ਇਹ ਕੁੜੀ ਸਮਝੀ ਨਹੀਂ।
ਤੇ ਜੇ ਪਿਆਰ ਨਾਲ ਨਹੀਂ ਸਮਝਾਇਆ ਤਾਂ ਮੌਤ ਦੇ ਘਾਟ ਉਤਾਰ ਦੋ ਜੀ ਉਹਨੂੰ। ਕੋਈ ਇਹਨੇ ਸਮਝਾਇਆ ਨਹੀਂ, ਸਿਰਫ ਉਲਟਾ ਉਹ ਤੋਂ ਪੈਸੇ ਮੰਗਦੇ ਸੀ। ਜਿਹੜਾ ਵਿੱਚ ਦੀ ਗੱਲ ਹੈਗੀ, ਸਿੱਟਾ ਨਿਕਲਦਾ ਤੇ ਮੋਬਾਇਲ ਦੇ ਪਾਸਵਰਡ ਲੈ ਕੇ ਵੀਡੀਓ ਆਪਣੇ ਵਾਇਰਲ ਕਰਦੇ ਨਾ, ਇਹ ਪੈਸੇ ਮੰਗਦੇ ਸੀ ਉਹ ਤੋਂ, ਐਡ ਮੰਗਦੇ ਸੀ ਇਹ ਪੰਜਾਹ ਹਜ਼ਾਰ ਰੁਪਏ ਮਹੀਨਾ। ਇਹ ਗੱਲ ਚੱਲਦੀ ਪਈ ਹੈ ਵਿੱਚ ਵਾਲੀ ਕਿ ਪੰਜਾਹ ਹਜ਼ਾਰ ਰੁਪਏ ਐਡ ਮੰਗਦੇ ਸੀ, ਜਿਹਦੇ ਕਾਰਨ ਕੁੜੀ ਨਹੀਂ ਮੰਨਦੀ ਸੀ। ਉਹ ਕੋਈ ਉਲਟਾ, ਇਹ ਉਲਟਾ ਗੇਮ ਘੁਮਾਤੀ ਇਹਨਾਂ ਨੇ। ਉਹਨਾਂ ਨੇ ਗੱਲ ਮਨਾ ਮਨਾ ਕਰਤੀ ਸੀ ਮੰਨਣ ਤੋਂ।
ਤੁਸੀਂ ਵੀ ਸਮਾਜ ਸੇਵੀ ਹੋ, ਤੁਸੀਂ ਕਦੇ ਸਮ- ਸਮਾਜ ਸੇਵੀ ਵਜੋਂ ਇਸ ਤੋਂ ਪਹਿਲਾਂ ਜਦੋਂ ਕੰਚਨ ਕੁਮਾਰੀ ਵਾਲਾ ਇਹੋ ਜਿਹਾ ਕੋਈ ਕੇਸ ਨਹੀਂ ਕੇਸ ਨਹੀਂ ਸੀ, ਤੁਸੀਂ ਕਦੇ ਸੋਸ਼ਲ ਮੀਡੀਆ ਦਾ ਇੱਕ ਕੰਟੈਂਟ ਦੇਖਿਆ ਜਿਹੜਾ ਇੰਨਾ ਗੰਦਾ? ਈਵਨ ਕਿ ਜਿਹੜੀ ਇਹ ਕੰਚਨ ਕੁਮਾਰੀ ਹੈ, ਇਹ ਆਪਣੇ ਹੀ ਬੱਚਿਆਂ ਦੇ ਨਾਲ ਇੰਨੀ ਗੰਦੀ ਵਰਡਿੰਗਸ ਦੇ ਵਿੱਚ, ਇੰਨੀ ਗੰਦੀ ਸ਼ਬਦਾਵਲੀ ਦੇ ਵਿੱਚ ਕੰਟੈਂਟ ਪਾਉਂਦੀ ਸੀ, ਤੁਸੀਂ ਕਦੇ ਇਹ ਮੁੱਦਾ ਚੱਕਿਆ?
ਦੇਖੋ, ਮੁੱਦਾ ਤਾਂ ਇਹ ਨਹੀਂ ਚੱਕਿਆ। ਜਿਹੜੀ ਕੈਨੇਡਾ ਦੀ ਕੁੜੀ ਨਿੱਕੀ, ਪਤਾ ਨਹੀਂ ਕੀ, ਉਹਦੀ ਗੱਲ ਕਰੀਏ, ਉਹ ਵੀ ਤਾਂ ਗੰਦ, ਉਹਨੂੰ ਕਿਉਂ ਨਹੀਂ ਸਮਝਾਇਆ? ਮਤਲਬ ਇਹ ਗਰੀਬ ਕੁੜੀ ਨੂੰ ਟਾਰਗੇਟ ਕਿਉਂ ਕੀਤਾ, ਪਰਦੇਸੀ ਨੂੰ ਟਾਰਗੇਟ ਕਿਉਂ ਕੀਤਾ? ਅਗਰ ਉਸ ਕੁੜੀ ਨੂੰ, ਸੰਨੀ ਲਿਓਨ ਨੂੰ ਬੰਦ ਕਰਾ ਦਿੰਦੇ, ਉਹ ਕੁੜੀ ਜਿਹੜੀ ਕੈਨੇਡਾ, ਨਾਂ ਨਹੀਂ ਮੇਰੇ ਯਾਦ, ਉਹ ਵੀ ਸੋਸ਼ਲ 'ਤੇ ਬਹੁਤ ਗੰਦੀਆਂ ਵੀ ਮੂਵੀਆਂ ਉਹਦੀ, ਵੈਬਸਾਈਟ ਮੂਵੀਆਂ ਬਹੁਤ ਨੇ ਉਹਦੀਆਂ ਵੀ, ਉਹਨੂੰ ਨਹੀਂ ਰੋਕਿਆ। ਕਿਉਂ ਨਹੀਂ ਰੋਕਿਆ? ਕਿ ਉਹ ਪੈਸੇ ਵਾਲੀ ਹੈ?
ਹਾਣ ਦੇ ਨੂੰ ਹਾਣ ਨਾ ਮਿਲ ਜੇ, ਮਤਲਬ ਇਹੀ ਹੋ ਸਕਦਾ। ਗਰੀਬ ਬੰਦੇ ਨੂੰ ਟਾਰਗੇਟ ਕਰਦੇ ਸੀਗੇ, ਗਰੀਬ ਬੰਦੇ ਨੂੰ ਟਾਰਗੇਟ ਕੀਤਾ ਇਹਨਾਂ ਨੇ। ਜੇ ਕੋਈ ਬਰਾਬਰ ਦਾ ਹੋਵੇ ਨਾ, ਫਿਰ ਪਤਾ ਲੱਗਦਾ ਇਹਨਾਂ ਨੂੰ।
ਪਰ ਅੱਜ ਜਦੋਂ ਇਹਦਾ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ ਕਿੰਨੀਆਂ ਜਿਹੜੀਆਂ ਇਨਫਲੂਐਂਸਰਸ ਨੇ ਜਿਹੜਾ ਗੰਦਾ ਕੰਟੈਂਟ ਪਾਉਂਦੀਆਂ ਨੇ, ਮਾਫੀ ਵੀ ਮੰਗ ਰਹੀਆਂ ਨੇ ਤੇ ਇਹ ਵੀ ਕਹਿ ਰਹੀਆਂ ਨੇ ਕਿ ਅਸੀਂ ਇਹੋ ਜਿਹਾ ਕੰਟੈਂਟ ਨਹੀਂ ਪਾਵਾਂਗੇ।
ਵਧੀਆ ਗੱਲ ਹੈ, ਚੰਗੀ ਗੱਲ ਹੈ, ਪਰ ਮਾਫੀ Amritpal Mehron ਤੋਂ ਨਾ ਮੰਗੋ, ਦਰਬਾਰ ਸਾਹਿਬ ਜਾ ਕੇ ਮਾਫੀ ਮੰਗ ਲਓ। ਬਿਲਕੁਲ ਅੱਜ ਜਿਹੜੀ ਵੀ ਵੀਡੀਓ ਬਣਾਉਂਦੇ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ, ਇੱਦਾਂ ਦੇ ਵੀਡੀਓ ਵੀ ਨਾ ਬਣਾਵੇ। ਤੇ Amritpal Mehron ਤੋਂ ਮਾਫੀ ਡਰ ਕੇ ਮਾਫੀ ਨਾ ਮੰਗੋ, ਦਰਬਾਰ ਸਾਹਿਬ ਜਾ ਕੇ ਮਾਫੀ ਮੰਗ ਲਓ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕਾ ਲਓ ਕਿ ਅਸੀਂ ਅੱਜ ਤੋਂ ਬਾਅਦ ਇੱਦਾਂ ਦੀ ਵੀਡੀਓ ਨਹੀਂ ਬਣਾਵਾਂਗੇ।
ਪਰ ਜਿਹੜਾ ਕਿ ਲੁਧਿਆਣਾ ਦੇ ਵਿੱਚ ਯੋਧੇ ਵਜੋਂ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪੋਸਟਰ ਲੱਗੇ ਨੇ, ਉਹਦੇ ਤੇ ਕੀ ਰਾਏ ਰੱਖਦੇ ਹੋ?
ਕਿਸ ਗੱਲ ਦਾ ਯੋਧਾ ਜੀ? ਜਿਹੜਾ Punjab ਛੱਡ ਕੇ ਭੱਜ ਗਿਆ, ਉਸ ਗੱਲ ਦੇ ਪੋਸਟਰ ਲੱਗੇ, ਉਸ ਲਈ ਇਹਨੂੰ ਯੋਧਾ ਦੱਸਿਆ ਜਾਂਦਾ? ਯੋਧਾ ਥੋੜ੍ਹੀ ਹੈ ਇਹ, ZERO HERO ਦੱਸਦੇ, ZERO ਬੰਦਾ। ਇਹਦੇ ਪੋਸਟਰ ਨਹੀਂ ਲੱਗਣੇ ਚਾਹੀਦੇ ਸੀ ਉੱਥੇ, ਵਿਰੋਧ ਹੋਣਾ ਚਾਹੀਦਾ। ਇਹਦੇ ਪੋਸਟ ਕਿਹਨੇ ਪਰਮਿਸ਼ਨ ਦਿੱਤੀ ਤੇ ਪੋਸਟਰ ਲਾਉਣ ਦੀ? ਮੈਨੂੰ ਨਹੀਂ ਲੱਗਦਾ ਪੋਸਟਰ ਲੱਗਣੇ ਚਾਹੀਦੇ ਸੀ ਉੱਥੇ, ਗਲਤ ਪੋਸਟਰ ਲਾ ਰਹੇ ਨੇ। ਕੁੜੀ ਨਾਲ ਧੱਕਾ ਕੀਤਾ ਔਰ ਗਰੀਬ ਬੰਦੇ ਨਾਲ ਧੱਕਾ ਕੀਤਾ, ਉਹ ਪਰਦੇਸੀ ਕੁੜੀ ਨਾਲ ਧੱਕਾ ਕੀਤਾ ਇਹਨੇ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਉਹ ਵੀ ਮਹਿਰੋਂ ਦੇ ਹੱਕ ਦੇ ਵਿੱਚ ਬੋਲੇ ਨੇ।
ਫਿਰ ਇਹ ਤਾਂ ਇਹਦਾ ਮਤਲਬ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਜਥੇਦਾਰ ਨੂੰ ਇਹ ਦੇਖਣਾ ਚਾਹੀਦਾ ਸੀ, ਦੋਨਾਂ ਪਾਸੇ ਦੀ ਗੱਲ ਲੈਣੀ ਚਾਹੀਦੀ। ਇਹ ਨਹੀਂ ਕਿ ਇੱਕ ਕੁੜੀ ਨੂੰ ਜਾਨ ਤੋਂ ਮਾਰ ਦਿੱਤਾ ਗਿਆ, ਦੂਜੇ ਪਾਸੇ ਉਹਨੂੰ ਸ਼ਾਬਾਸ਼ੀ ਦੇ ਰਹੇ। ਉਹ ਕਿਸ ਗੱਲ ਦੀ ਦੇ ਰਹੇ ਹੋ? ਗਲਤ ਹੈ, ਬਿਲਕੁਲ ਤਰੀਕਾ ਗਲਤ ਹੈ। ਮੈਂ ਨਹੀਂ ਮੰਨਦਾ ਕਿ ਇਹ ਤਰੀਕਾ ਸਹੀ ਇਹਨਾਂ ਦਾ ਤਰੀਕਾ ਬਹੁਤ ਗਲਤ ਹੈ।
ਪਰ ਜਿਹੜੀਆਂ ਕਿ ਇਨਫਲੂਐਂਸਰਸ, ਤੁਸੀਂ ਸਮਾਜ ਸੇਵੀ ਵਜੋਂ ਜਿਹੜੀਆਂ ਇਨਫਲੂਐਂਸਰਸ ਅੱਗੇ ਇਨ ਫਿਊਚਰ ਇਹੋ ਜਿਹੀਆਂ ਵੀਡੀਓਜ਼ ਪਾਉਂਦੀਆਂ ਨੇ, ਤੁਸੀਂ ਕੀ ਕਰੋਗੇ ਕਿ ਜਿਹੜਾ ਆਉਣ ਵਾਲਾ ਜਿਹੜੀ ਸਾਡੇ ਫਿਊਚਰ ਹੈ ਜਾਂ ਆਉਣ ਵਾਲੇ ਬੱਚੇ ਨੇ, ਉਹ ਨਾ ਸਾਡੇ Punjab ਦਾ ਮਾਹੌਲ ਨਾ ਖਰਾਬ, ਇੱਦਾਂ ਵੀ ਤਾਂ Punjab ਦਾ ਮਾਹੌਲ ਖਰਾਬ ਹੀ ਹੋ ਰਿਹਾ।
ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ Punjab ਦਾ ਮਾਹੌਲ ਖਰਾਬ ਹੋ ਰਿਹਾ, ਪਰ ਲੇਕਿਨ ਮੈਂ ਜਿਹੜੇ ਵੀ ਕੋਈ ਇੱਦਾਂ ਦੀ ਹਰਕਤ ਕਰੂਗਾ, ਹੁਣ ਨਵਾਂ ਕੋਈ ਵੀ ਪੇਜ ਪ੍ਰਮੋਟ ਕਰੂਗਾ ਜਾਂ ਕੋਈ ਇੱਦਾਂ ਦੀ ਵੀਡੀਓ ਬਣਾਊਗਾ, ਮੈਂ ਹਾਈ ਕੋਰਟ ਸਾਈਬਰ ਸੈੱਲ ਨੂੰ ਕੰਪਲੇਂਟ ਮੈਂ ਅੱਗੇ ਖੜਾਂਗਾ ਕਿ ਇਹ ਕੰਪ ਪੇਜ ਇਹਨਾਂ ਦਾ ਬੰਦ ਹੋਣਾ ਚਾਹੀਦਾ, ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਦੇ ਜਿਹੜੇ ਕੋਈ ਇੱਦਾਂ ਦੀ ਵੀਡੀਓ ਬਣਾਊਗਾ ਤਾਂ ਉਹਦੀ ਬਣਦੀ ਕਾਰਵਾਈ ਕਰਾਵਾਂਗੇ ਜੀ।
Amritpal Mehron ਹੋਣਾਂ ਦੇ ਕਤਲ ਦਾ ਤੁਸੀਂ ਜਿਹੜਾ ਕਿ ਵਿਰੋਧ ਕਰ ਰਹੇ ਹੋ, ਉਹਨਾਂ ਦੇ ਵੱਲੋਂ ਕਤਲ ਨਹੀਂ ਸੀ ਕੀਤਾ ਜਾਣਾ ਚਾਹੀਦਾ, ਤੇ ਅੱਗੇ ਕਿਆ ਤੁਹਾਡੀ ਕਾਰਵਾਈ ਰਹੇਗੀ?
ਦੇਖੋ, ਅਸੀਂ ਉਸ ਪਰਿਵਾਰ ਨਾਲ ਉਹਨੂੰ ਇਨਸਾਫ ਦਵਾ ਕੇ ਛੱਡਾਂਗੇ। ਜਿੱਥੇ ਹੁਣ ਭੱਜਿਆ ਨਾ ਇਹ ਅੰਮ੍ਰਿਤਪਾਲ, ਭੱਜਿਆ ਫਿਰਦਾ, ਜਿੱਥੇ ਮਰਜ਼ੀ ਭੱਜ ਲੇ, ਇਹਨੂੰ ਇਹਨੂੰ ਅਰੈਸਟ ਕਰਾ ਕੇ ਛੱਡਾਂਗੇ। ਇੱਥੇ ਜਿਹੜੀ ਆਪਣਾ ਬਠਿੰਡਾ ਪੁਲਿਸ ਇਹਨੂੰ ਅਰੈਸਟ ਜ਼ਰੂਰ ਕਰੇਗੀ, ਸਾਨੂੰ ਮਾਣ ਹੈ ਬਠਿੰਡਾ ਪੁਲਿਸ 'ਤੇ, Punjab ਪੁਲਿਸ ਦੀ ਕਹਿ ਸਕਦੇ ਇਹਨੂੰ ਅਰੈਸਟ ਜ਼ਰੂਰ, ਜਿੱਥੇ ਮਰਜ਼ੀ ਭੱਜ ਲੈਣ। ਅਸੀਂ ਉਸ ਪਰਿਵਾਰ ਨੂੰ ਸਾ ਇਨਸਾਫ ਦੇਵਾਂਗੇ।
ਪਰਿਵਾਰ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ? ਪਰਿਵਾਰ ਕੋਲ ਪਹੁੰਚੇ ਹੋ?
ਬਿਲਕੁਲ ਪਹੁੰਚੇ ਹਾਂ ਜੀ। ਅਸੀਂ ਕੱਲ੍ਹ ਜਾਂ ਪਰਸੋਂ ਬਠਿੰਡਾ ਐਸਐਸਪੀ ਨੂੰ ਮਿਲਣ ਜਾ ਰਹੇ ਹਾਂ ਪਰਿਵਾਰ ਨੂੰ ਲੈ ਕੇ। ਉਸ ਤੋਂ ਬਾਅਦ ਅਸੀਂ ਪ੍ਰੈਸ ਕਾਨਫਰੰਸ ਬਠਿੰਡਾ ਹੀ ਕਰਾਂਗੇ, ਉਸ ਪਰਿਵਾਰ ਨਾਲ ਖੜ੍ਹ ਕੇ ਕਰਾਂਗੇ ਅਤੇ ਉਸ ਪਰਿਵਾਰ ਨੂੰ ਅਸੀਂ ਹੌਸਲਾ ਦੇਵਾਂਗੇ ਕਿ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡੀ ਹਰ ਚੀਜ਼ ਅਸੀਂ ਪੂਰੀ ਕਰਾਂਗੇ।
ਤੇ ਇਸ ਤੋਂ ਮਤਲਬ ਪਰਿਵਾਰ ਦੇ ਨਾਲ ਗੱਲ ਹੋਈ ਹੈ ਤੁਹਾਡੀ, ਪਹਿਲਾਂ ਹੋਈ ਹੈ? ਇਸ ਤੋਂ ਪਹਿਲਾਂ ਕੀ ਕਹਿਣਾ ਉਹਨਾਂ ਦਾ, ਕੀ ਉਹ ਕਹਿ ਰਹੇ ਨੇ?
ਉਹ ਇਸ ਟਾਈਮ ਡਰੇ ਸੀਗੇ ਜੀ ਕਿ ਸਾਨੂੰ ਡਰ। ਮੈਂ ਕਿਹਾ ਡਰਨ ਦੀ ਲੋੜ ਨਹੀਂ, ਕਿਤੇ ਹਮਰਾਜ ਨਹੀਂ ਹੈ ਜਿਹੜਾ ਖਾ ਲੇਗਾ ਤੁਹਾਨੂੰ, ਤੁਹਾਡੇ ਨਾਲ ਖੜ੍ਹੇ ਹਾਂ। ਸਾਡੀਆਂ ਹੋਰ ਜਥੇਬੰਦੀਆਂ ਸਾਡੇ ਨਾਲ ਨੇ, ਹਿੰਦੂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਸਾਡੇ ਨਾਲ ਨੇ।
ਕੋਈ ਮੈਂ ਇਕੱਲਾ ਨਹੀਂ ਜਾ ਰਿਹਾ ਕਿ ਹਵਾ 'ਚ ਤੀਰ ਮਾਰਦਾ, ਸਾਰੇ ਮੇਰੇ ਨਾਲ ਨੇ, ਮੇਰਾ ਬਹੁਤ ਸਾਥ ਸਾਥ ਦੇ ਰਹੇ, ਸਹਿਯੋਗ ਦੇ ਰਿਹਾ ਮੇਰਾ ਕਿ ਤੁਸੀਂ ਇਸ ਪਰਿਵਾਰ ਨਾਲ ਜੁੜੋ, ਉਹਨਾਂ ਦੀ ਹੈਲਪ ਕੀਤੀ ਜਾਵੇ ਉਹਨਾਂ ਦੀ।
ਇਸ ਸਮੇਂ ਜਿਹੜਾ ਵੀ Amritpal Mehron ਦੇ ਹੱਕ ਜਾਂ ਵਿਰੋਧ ਦੇ ਵਿੱਚ ਬੋਲ ਰਿਹਾ, ਉਹਨੂੰ ਲੋਕ ਦੇਖਣਾ ਪਸੰਦ ਕਰ ਰਹੇ ਨੇ, ਸੁਣਨਾ ਪਸੰਦ ਕਰ ਰਹੇ ਨੇ, ਆਪਣੀ ਰਾਏ ਦੇ ਰਹੇ ਨੇ, ਫੇਮ ਕਿਤੇ ਨਾ ਕਿਤੇ ਮਿਲ ਰਿਹਾ। ਕਿਤੇ ਤੁਹਾਡਾ ਫੇਮ ਦਾ ਮਸਲਾ ਤਾਂ ਨਹੀਂ?
ਉਹ ਨਹੀਂ ਨਹੀਂ, ਫੇਮ ਕਾਹਦਾ ਜੀ? ਬਹੁਤ ਮੁੱਦੇ ਚੱਕੇ, ਸਮਾਜਿਕ ਮੁੱਦੇ ਬਹੁਤ ਚੱਕੇ, ਫੇਮ ਕਾਹਦਾ? ਉਹਨਾਂ 'ਚ ਨਹੀਂ, ਉਹਨਾਂ 'ਚ ਨਹੀਂ ਫੇਮ ਖੱਟਿਆ। ਆਪਾਂ ਤਾਂ ਗਰੀਬ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਹਾਂ ਕਿ ਉਹ ਕੁੜੀ ਨਾਲ ਧੱਕਾ, ਉਸ ਭੈਣ ਨਾਲ ਧੱਕਾ ਹੋਇਆ, ਮਾਰਨਾ ਨਹੀਂ ਸੀ ਚਾਹੀਦਾ, ਉਹਨੂੰ ਕੰਪਲੇਂਟ ਦੇਣੀ ਚਾਹੀਦੀ, ਸਾਈਬਰ 'ਚ ਦੇਣੀ। ਕੋਈ ਸਾਈਬਰ ਦੇ ਅੰਮ੍ਰਿਤਪਾਲ ਨੇ ਕੋਈ ਕੰਪਲੇਂਟ ਨਹੀਂ ਕੀਤੀ ਸੀਗੀ। ਕਦੇ ਗਿਆ, ਕਦੇ ਥਾਣੇ ਦੇ ਪੌੜੀਆਂ ਚੜ੍ਹਿਆ ਕਿ ਇਸ ਕੁੜੀ ਦਾ ਪੇਜ ਚੱਲਦਾ ਲੁਧਿਆਣੇ? ਕਦੇ ਲੁਧਿਆਣੇ ਕਿਹੜੇ ਥਾਣੇ 'ਚ ਗਿਆ ਮੈਨੂੰ ਦੱਸੇ। ਕਿਹੜੀ ਆਨਲਾਈਨ ਇਹਨੇ ਮੇਲ ਤੋਂ ਕੋਈ ਮੇਲ ਕੀਤੀ ਹੈ? ਕੋਈ ਐਪਲੀਕੇਸ਼ਨ ਕੋਈ ਨਹੀਂ ਕੀਤੀ, ਸਭ ਝੂਠ ਬੋਲਦਾ ਹੈ।
ਹਾਈ ਕੋਰਟ ਦਾ ਰੁਖ ਕਰੋਗੇ?
ਬਿਲਕੁਲ ਸੌ ਪਰਸੈਂਟ ਕਰਾਂਗੇ, ਉਸ ਪਰਿਵਾਰ ਨਾਲ ਖੜਾਂਗੇ ਤੇ ਹਾਈ ਕੋਰਟ ਦਾ ਰੁਖ ਜ਼ਰੂਰ ਕਰਾਂਗੇ।
ਬਹੁਤ ਬਹੁਤ ਧੰਨਵਾਦ। ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਇਸ ਸਮੇਂ ਸਾਡੇ ਨਾਲ ਜੁੜੇ ਸੀਗੇ ਤਾਂ ਜਿਨ੍ਹਾਂ ਦਾ ਕਹਿਣਾ ਹੈ ਕਿ ਅੱਗੇ ਦੀ ਜਿਹੜੀ ਕਾਰਵਾਈ ਹੈ ਉਹਨਾਂ ਦੀ ਹਾਈ ਕੋਰਟ ਦਾ ਵੀ ਰੁਖ ਕਰਨਗੇ, ਪਰਿਵਾਰ ਦੇ ਕੋਲ ਵੀ ਪਹੁੰਚਣਗੇ। ਕੀ ਇਹਨਾਂ ਦੀ ਕਾਰਵਾਈ ਰਹੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਕੈਮਰਾ ਪਰਸਨ ਅਸ਼ਵਨੀ ਦੇ ਨਾਲ ਮੈਂ ਕਰੁਣਾ ਸ਼ਰਮਾ।